ਜਦੋਂ ਨਾ ਆਪਾਂ ਹਿਮਾਚਲ ਪ੍ਰਦੇਸ਼ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਮਾਤਾ ਨੈਣਾ ਦੇਵੀ ਦੇ, ਤਾਂ ਆਪਾਂ ਇੱਥੋਂ ਪੌੜੀਆਂ ਰਾਹੀਂ ਵੀ ਚੜ੍ਹ ਸਕਦੇ ਹਾਂ ਜਾਂ ਵੱਖ-ਵੱਖ ਸਾਧਨ ਨੇ, ਬੱਸ ਰਾਹੀਂ ਵੀ ਜਾ ਸਕਦੇ ਹਾਂ। ਬੱਸ ਸਟੈਂਡ ਦੇ ਲਾਗੇ ਇਹ ਰੋਪਵੇ ਬਣਿਆ ਹੋਇਆ, ਤਾਰ ਦੇ ਉੱਪਰ ਚੱਲਣ ਵਾਲੀ ਇੱਕ ਟਰਾਲੀ ਬਣੀ ਹੋਈ ਹੈ, ਜਿਹੜੀ ਕਿ ਘੰਟਿਆਂ ਦੇ ਸਫ਼ਰ ਨੂੰ ਕੁਝ ਮਿੰਟਾਂ ਦੇ ਵਿੱਚ ਕਰ ਦਿੰਦੀ ਹੈ। ਇਸ ਦਾ ਆਉਣ ਜਾਣ ਦਾ ਕਿਰਾਇਆ 185 ਰੁਪਏ ਹੈ। ਇਸ ਦੇ ਵਿੱਚ ਬੈਠ ਕੇ ਨਾ ਬਹੁਤ ਹੀ ਵਧੀਆ ਐਡਵੈਂਚਰ 'ਚ ਫੀਲਿੰਗ ਆਉਂਦੀ ਹੈ। ਪਹਾੜੀਆਂ ਦੇ ਵਿੱਚੋਂ ਦੀ ਲੰਘਦੀ ਹੋਈ ਪਹਾੜਾਂ ਦੇ ਮਨਮੋਹਕ ਦ੍ਰਿਸ਼ ਤੁਹਾਨੂੰ ਵੇਖਣ ਨੂੰ ਮਿਲਣਗੇ। ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਤੇ ਕਲ ਕਲ ਚੱਲਦੀ ਹੋਈ ਮਸਤ ਠੰਡੀ ਹਵਾ ਤੁਹਾਡੇ ਮਨ ਨੂੰ ਭਾ ਲੇਗੀ ਤੇ ਘੰਟਿਆਂ ਦਾ ਸਫ਼ਰ ਇਹ ਮਿੰਟਾਂ ਦੇ ਵਿੱਚ ਮੁਕਾ ਦਿੰਦੀ ਹੈ। ਜਦੋਂ ਵੀ ਤੁਸੀਂ ਕਦੇ ਹਿਮਾਚਲ ਪ੍ਰਦੇਸ਼ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਵਾਸਤੇ ਜਾਵੋ ਤਾਂ ਇਹ ਟਰਾਲੀ ਦੇ ਵਿੱਚ ਬੈਠਣਾ ਨਾ ਭੁੱਲਣਾ। ਮਾੜੇ ਦਿਲ ਵਾਲੇ ਲੋਕ ਤੇ ਗਰਭਵਤੀ ਔਰਤਾਂ ਇਸ ਦੇ ਵਿੱਚ ਨਾ ਬੈਠਣ ਤਾਂ ਬਹੁਤ ਚੰਗਾ, ਕਿਉਂਕਿ ਜਦੋਂ ਇਹ ਪਹਾੜਾਂ ਦੇ ਵਿੱਚੋਂ ਦੀ ਲੰਘਦੀ ਹੈ, ਡੂੰਘੀਆਂ ਖੱਡਾਂ ਦੇ ਵਿੱਚੋਂ ਦੀ ਲੰਘਦੀ ਹੈ, ਤਾਂ ਇੱਕ ਵਾਰ ਤਾਂ ਦਿਲ ਘਊਂ ਮੂੰ ਕਰਨ ਲੱਗ ਜਾਂਦਾ ਹੈ। ਆ ਵੇਖੋ ਕਿੰਨਾ ਮਨਮੋਹਕ ਦ੍ਰਿਸ਼ ਹੈ, ਬਹੁਤ ਹੀ ਵਧੀਆ ਫੀਲਿੰਗ ਹੁੰਦੀ ਹੈ। ਜਦੋਂ ਵੀ ਜਾਵੋ ਤਾਂ ਤੁਸੀਂ ਇਸ ਦੇ ਵਿੱਚ ਇੱਕ ਵਾਰ ਜ਼ਰੂਰ ਸਫ਼ਰ ਕਰਿਓ, ਤੁਹਾਡਾ ਦਿਲ ਬਾਰ-ਬਾਰ ਇਸ ਦੇ ਵਿੱਚ ਬੈਠਣ ਨੂੰ ਕਰੂਗਾ। ਨਾਲੇ ਤੁਹਾਡਾ ਘੰਟਿਆਂ ਦਾ ਸਫ਼ਰ ਕੁਝ ਮਿੰਟਾਂ ਦੇ ਵਿੱਚ ਇਹ ਤੈਅ ਕਰ ਦੂਗੀ। ਵੇਖੋ ਕਿੰਨੇ ਮਨਮੋਹਕ ਦ੍ਰਿਸ਼, ਪਹਾੜਾਂ ਦੇ ਵਿੱਚ ਦੀ ਇਹ ਲੰਘਦੀ ਹੈ, ਜਾਂਦੀ ਹੈ। ਬਹੁਤ ਹੀ ਚੰਗੀ ਫੀਲਿੰਗ ਆਉਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।